ਓਨਾ ਚਿਰ ਬੰਦਾ ਮਰਦਾ ਹੀ ਨਹੀਂ ਜਿੰਨਾ ਚਿਰ ਬੰਦੇ ਦਾ ਭੇਦ ਲੀਕ ਨਾ ਹੋਵੇ। ਗਿਆਨੀ ਜੀ ਨੇ ਬਹੁਤ ਮਹਿੰਗਾ ਬਚਨ ਕਿਹਾ ਵਾ, ਚਾਰ ਗੱਲਾਂ ਨੇ: ਭੋਜਨ, ਭਜਨ, ਖਜ਼ਾਨਾ, ਨਾਰੀ, ਇਹ ਸਭ ਪਰਦੇ ਕੇ ਅਧਿਕਾਰੀ। ਲਿਖਿਆ ਵਾ ਇਦਾਂ, ਇਹ ਪਰਦੇ ਥੱਲੇ ਰਹਿਣ। ਪਰ ਹੁਣ ਤੇ ਸਾਰੀਆਂ ਗੱਲਾਂ ਗਈਆਂ। ਸਭ ਤੋਂ ਵੱਡਾ ਦੁਸ਼ਮਣ ਉਹ ਹੀ ਹੁੰਦਾ ਵਾ ਜਿਹੜਾ ਕਦੀ ਗਹਿਰਾ ਸੱਜਣ ਹੋਵੇ, ਜਿਹਨੂੰ ਤੁਹਾਡੇ ਸਾਰੇ ਭੇਦ ਪਤਾ ਹੋਣ, ਜਿਹੜਾ ਤੁਹਾਡੀ ਸਾਰੀ ਕਮਜ਼ੋਰੀ ਜਾਣਦਾ ਹੋਵੇ। ਜੇ ਉਹ ਬੰਦਾ ਦੁਸ਼ਮਣ ਬਣ ਜੇ ਤੇ ਕੱਖ ਵੀ ਨਹੀਂ ਰਹਿੰਦਾ, ਤੇ ਜੇ ਉਹ ਡਟ ਜਾਵੇ ਤੇ ਉਹੋ ਜਿਹਾ ਸੱਜਣ ਵੀ ਕੋਈ ਨਹੀਂ ਹੁੰਦਾ। ਭੇਦ ਬੜੀ ਵੱਡੀ ਚੀਜ਼ ਆ। ਅੱਜ ਦੇ ਜ਼ਮਾਨੇ 'ਚ ਬੰਦੇ ਮਗਰ ਜਸੂਸ ਲਾਉਣ ਦੀ ਲੋੜ ਨਹੀਂ ਹੈਗੀ। ਆ ਮੋਬਾਈਲ ਹੀ ਸਭ ਤੋਂ ਵੱਡਾ ਜਸੂਸ ਆ। ਅਸੀਂ ਕਿੱਥੇ ਗਏ ਆ, ਸਟੋਰੀ ਪਾਤੀ। ਅਸੀਂ ਕੀ ਖਾਣ ਡਏ, ਉਹ ਵੀ ਰੀਲ ਪਾਤੀ। ਕੀ ਲੈ ਕੇ ਆਏ ਆ, ਕੀ ਦੇ ਕੇ ਆਏ ਆ। ਉਹ ਕਈ ਪੀਜ਼ੇ ਪੂਜ਼ੇ ਖਾਣ ਜਾਂਦੇ ਨਾ, ਓਨਾ ਚਿਰ ਉਹ ਪਚਦਾ ਹੀ ਨਹੀਂ ਜਿੰਨਾ ਚਿਰ ਸਟੋਰੀ ਨਹੀਂ ਪੈ ਜਾਂਦੀ। ਆਪਾਂ ਸਾਰੀ ਪ੍ਰਾਈਵੇਸੀ ਆਪ ਲੀਕ ਕਰਦੇ ਆ। ਸਾਡੇ ਮਗਰ ਜਸੂਸ ਲਾਉਣ ਦੀ ਕਿਸੇ ਨੂੰ ਲੋੜ ਨਹੀਂ।